ਕਿਉਂ ਝੂਠ
ਇਹਨੇ ਨਹੀਂ ਕਿਹਾ
ਨਹੀਂ ਉਹ ਮੈਨੇ ਕਿਹਾ ਸੀ ਉਹ
ਉਹ
ਇਹਨੇ ਨਹੀਂ
ਮੈਂ
ਇਹਨੇ ਕਿਹਾ
ਕਿਹਾ ਨਾ ਇਹ
ਉਹ ਮੈਂ ਕਿਹਾ ਸੀਗਾ ਮੈਂ ਪਹਿਲੀ ਪੇਮੈਂਟ ਉਹਨੂੰ ਦੇ
ਮੈਂ ਨੀ ਯਾਰ ਆਪਣਾ ਆਪਣੇ ਤਾਂ ਬਾਬੇ ਦੀ ਕਿਰਪਾ ਫੁੱਲ ਨਜ਼ਾਰੇ ਨੇ ਆਪਣਾ
ਗਵਾਹ ਮੈਂ ਇਹਨੇ ਨਹੀਂ ਕਿਹਾ
ਜਦੋਂ ਮੇਰਾ ਚੈਨਲ ਹੋ ਗਿਆ ਮੋਨੋਟਾਈਜ਼ ਫਿਰ ਤੂੰ ਵੀ ਸਾ ਉਹ ਵੀ ਸਾਂਭ ਲਈ ਚੰਗਾ
ਮਹੀਨੇ ਦਾ ਕਰੋੜ ਰੁਪਏ ਡਿੱਗਦਾ ਉਹਦੇ ਕੋਲ ਦੇਖੋ ਜੀ।
ਉਹ ਵੀ ਸਾਂਭ ਲਈ ਚੰਗਾ ਤੂੰ।
ਹਨਾ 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 ਮਹੀਨੇ ਦਾ ਕਰੋੜ ਰੁਪਏ ਡਿੱਗਦਾ ਨਾ ਬਸ
ਮੈਂ ਖੜਦਾ ਇੱਕ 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 ਮਿੰਟ ਹੈ ਡਿੱਗਦਾ ਹਾਂ ਆਉਂਦੇ ਆਪਾਂ ਨੂੰ ਬੱਲੇ ਬੱਲੇ ਹੈ ਆ
ਹਾਂ ਬਸ
ਵਾਧੂ
ਦੇਖ ਮੈਂ ਤੈਨੂੰ ਚੈਨਲ ਦਿਖਾਉਣਾ
ਬੱਲੇ ਬੱਲੇ ਆ
ਮੈਂ ਕਿਸੇ ਦਾ ਚੈਨਲ ਨਹੀਂ ਕੱਢ ਦਿੰਦੇ ਵੀਡੀਓ ਚ ਸਾਹਮਣੇ
ਐ ਕੀ ਲੈ ਇੱਕ ਦੋ ਤਿੰਨ ਚਾਰ ਚਾਰ ਚੈਨਲ ਚੱਲ ਰਹੇ ਨੇ ਮੇਰੇ ਲਵੇ
ਲੈ ਫਿਰ ਕੀ ਹੁੰਦਾ ਉਹਦਾ ਆ ਅੱਛਾ ਪ੍ਰਮੋਸ਼ਨ ਦੇ ਮਾਰੇ ਠੀਕ ਹੈ
ਚਲੋ ਵਧਾਈਆਂ
ਫਿਰ ਇੱਕ ਹੋਰ ਚੱਲ ਪਊ ਫਿਰ ਕੀ ਹੋ ਜੂ
ਚੱਲ ਫੇਰ ਕੀ ਹੁੰਦਾ
ਚਲਾ ਦੇ ਮੇਰੇ ਨਾਲ ਤੂੰ ਚਲਾ ਦੇ
ਨਹੀਂ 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 ਵਧੀਆ ਹੈਗਾ ਹਨਾ
ਯਾਰ ਕਿਸੇ ਨੂੰ ਮੈਂ
ਹਾਂ ਵਧੀਆ ਯਾਰ ਆਹ ਜਿਹੜਾ ਬੰਦਾ ਕਰ
ਮੈਂ ਮੇਰੀ ਗੱਲ ਸੁਣ ਜਿਹੜੀ ਚੀਜ਼ ਮੈਂ ਜਾਣਦੀ ਹੋਊਂਗੀ ਜੇ ਮੈਂ ਤੈਨੂੰ ਦੱਸ ਦੂੰ ਮੇਰਾ ਕੀ ਵਗ ਜੂ
ਡਿਊਟੀ ਪਤਾ ਮੈਂ ਇੱਕ ਮਿੰਟ ਹਾਂ ਕੀ ਕੀ
ਹਾਂ
ਜੇ ਤੂੰ ਉਹ ਚੀਜ਼ ਜਾਣਦਾ ਹੈ।
ਬਾਗਜੂ ਹਾਂ ਯਾਰ ਮੈਨੂੰ ਮੈਨੂੰ ਇੱਕ ਗੱਲ ਦੱਸ ਬਈ
ਬਿਲਕੁਲ
ਹਾਂ
ਆਪਾਂ ਆਪਣੇ ਜਦੋਂ ਆਪਣੇ ਤੇਰੇ ਵਾਲੇ ਤੇ ਰਾਵਣ ਚਿੜੀ ਵਾਲੇ ਚੈਨਲ ਤੇ ਆਪਣੇ ਪਹਿਲਾ ਵਲੌਗ ਪਾਇਆ ਸੀ ਠੀਕ ਹੈ ਮੈਂ ਤੈਨੂੰ ਸਾਰਾ ਕੁਝ ਮੈਂ ਤੈਨੂੰ ਦੱਸਤਾ ਵੀ ਆਪਣੇ ਵੀ ਆਹ ਚੀਜ਼ ਟਾਈਟਲ ਵੀ ਦੱਸਤਾ
ਹਾਂ ਵਧੀਆ ਚੱਲਿਆ ਇਹਨੇ ਮੈਨੂੰ ਟਾਈਟਲ ਵੀ ਦੱਸਤਾ
ਹਾਂ
ਥੰਬਨੇਲ ਵੀ ਸਾਰੇ ਦੱਸਤਾ ਟੈਗਾਂ ਵੀ ਦੱਸਤੀਆਂ ਹੈਸ਼ਟੈਗਾਂ ਵੀ ਦੱਸਤੀਆਂ ਸਾਰਾ ਕੁਝ ਇਹਨੂੰ ਦੱਸਤਾ ਵੀ ਆਹ ਚੀਜ਼ ਬਈ ਐਂ ਕਰਕੇ ਆਹ ਲਾ ਕੇ ਸਾਰਾ ਕੁਝ ਦੱਸ ਦੇ
ਥੰਬਨੇਲ ਵੀ ਦੱਸਤਾ ਟੈਗਾਂ ਵੀ ਦੱਸਤੀਆਂ ਇਹਨੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹਣੀ ਆ ਜਿਹੜਾ ਰਮਨ ਚਿੜੀ ਦੇ ਚੈਨਲ ਤੇ ਸਭ ਤੋਂ ਪਹਿਲਾਂ ਬਲੌਗ ਆਇਆ ਸੀ ਸਾਰਾ ਕੁਝ ਮੈਨੂੰ ਇਹਨੇ ਦੱਸਿਆ ਸੀ ਚੈਨਲ ਮੇਰੇ ਭਰਾ ਨੇ ਬਣਾ ਕੇ ਦਿੱਤਾ ਸੀ ਸਾਰਾ ਕੁਝ ਇਹਨੇ ਦੱਸਿਆ ਸੀ
ਹਾਂ ਬਈ ਹਾਂ ਫਿਰ ਉਹ ਚ ਹੋ ਫਿਰ ਉਹ ਚ ਆਪਣਾ ਕੀ ਵਾ ਵੀ ਖੁਸ਼ੀ ਹੋਈ ਆਪਾਂ ਨੂੰ
ਮੈਨੂੰ ਵੀ ਸਾਰਾ ਕੁਝ ਬਈ ਐਸੇ ਨਹੀਂ ਦੱਸਿਆ ਸੀਗਾ
ਹਾਂ
ਵਾਹ ਜੀ ਵਾਹ
ਫਿਰ ਆਪਾਂ ਨੂੰ
ਹਾਂ
ਬਲੌਗ ਚੱਲਿਆ ਵੀ ਆਪਾਂ ਐਵੇਂ
ਖੁਸ਼ੀ ਆ ਯਾਰ ਆਪਾਂ ਨੂੰ ਆਪਦੇ ਨਾਲ ਦੇ
ਵਾਹ ਜੀ ਵਾਹ
ਕਿਉਂ ਕਹੀਏ ਹਨਾ ਬਲੌਗ ਚੱਲਿਆ ਵੀ
ਬਈ ਮੇਰਾ
ਸਤਿ ਸ੍ਰੀ ਅਕਾਲ
ਤੇ
ਚੈਨਲ ਇੰਨੇ ਕੁ ਦਿਨਾਂ ਚ ਖੜਾ ਹੋ ਗਿਆ ਆ ਵੀਰੇ ਦੀ ਕਿਰਪਾ ਨਾਲ
ਜੀ ਸਤਿ ਸ੍ਰੀ ਅਕਾਲ ਜੀ ਹੈਲੋ
ਯਾਰ
ਹਾਂ ਆਪਾਂ ਵੀ ਕਹਿ ਸਕਦੇ ਵੀ ਇਹਦੀ
ਫੁੱਲ ਹੈਲਪ ਕਰੀ ਹੈ
ਪ੍ਰਮਾਤਮਾ ਕਰਨ ਵਾਲਾ ਬਈ ਯਾਰ
ਕਿਰਪਾ ਨਾਲ ਹੋਇਆ
ਬਾਈ ਨੇ
ਕੋਈ ਨਾ ਆਪਣੀ ਗੱਲ ਪ੍ਰਮਾਤਮਾ ਕਰਦਾ ਯਾਰ ਯਾਰ
ਹਾਂ ਨਾ ਬੰਦਾ ਘੈਂਟ ਆ ਯਾਰ
ਬਾਕੀ ਬਈ ਸਾਰਿਆਂ ਨੇ ਹੀ ਕਰੀ ਹੈਗੀ ਮੈਂ
ਐ ਹਾਂ
ਹਾਂ
ਇੱਕ ਵੀਡੀਓ ਇਹੋ ਜਿਹੀ ਬਣਾਈ ਸੀਗੀ ਸਾਰਿਆਂ ਨੇ ਸਬਸਕ੍ਰਾਈਬ ਵਾਲੀ ਗੱਲ ਕਹੀ ਸੀਗੀ
ਹਾਂ
ਹਾਂ ਚੱਲ
ਤੇ ਉਹ ਬਹੁਤ ਜ਼ਿਆਦਾ ਚੱਲ ਗਈ
ਯਾਰ
ਗਈ
ਉਹ ਬਹੁਤ ਜ਼ਿਆਦਾ।
ਹਾਂ
ਤੇ ਤੇਰੀ ਉਹ ਵੀ ਚੱਲ ਗਈ ਅਹ, ਤੈਨੂੰ ਪਤਾ ਹੈ ਇੱਕ ਤੈਨੇ ਬਲੌਗ ਪਾਇਆ ਸੀ ਜਿਹ ਚ ਮੈਥੋਂ ਪੁੱਛਦਾ ਹੁੰਨਾ ਤੂੰ ਵੀ ਤੈਨੂੰ ਮੁੰਡਾ ਕਿਹੋ ਜਿਹਾ ਚਾਹੀਦਾ ਮੈਂ ਕਹਿੰਦੀ ਹੁੰਦੀ ਹਾਂ ਪੱਗ
ਪਤਾ ਕੀ ਹੈ
ਹਾਂ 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 ਹਾਂ
ਹਾਂ
ਵਾਲਾ ਹੋਵੇ ਮੋਨਾ ਹੋਵੇ ਪਰ ਦੋ ਨਹੀਂ ਚਾਹੀਦੇ ਇੱਕ ਚਾਹੀਦਾ ਉਹ ਤੇ ਲੋਕਾਂ ਨੇ ਰੀਲਾਂ ਪਾ ਰੱਖੀਆਂ ਨੇ
ਹਾਂ ਉਹ ਰੀਲਾਂ ਕੱਢ ਰਹੀਆਂ ਨੇ ਰੀਲਾਂ ਕੱਢ ਰਹੀਆਂ ਨੇ ਉਹ
ਰੀਲਾਂ ਕੱਢ ਕੇ ਮਾਰ ਦੇ ਉਹਦੀ ਵੀ ਆਹ ਦੇਖ ਤੁਹਾਡੀ ਉਹਦੀ ਵੀ ਚੱਲ ਰਹੀ ਹੈ ਉਹਦੀ ਜਦੋਂ ਧੂਤੇ ਨਾਲ ਉਰੇ ਬੈਠੇ ਹੋ ਉਹ
ਹੋਰ ਕਿਹੜੀ ਹਾਂ
ਹਾਂ ਤੂੰ ਤੇ ਨਾਲ ਤੂੰ ਇੱਥੋਂ ਨਹੀਂ ਪੈਸੇ ਲੈ ਕੇ ਆਉਂਦੀ ਸੀ, ਵੀ ਪੈਸੇ ਲੈ ਕੇ ਤਵੀਜ਼ ਕਰ ਲਈ
ਹਾਂ
ਹਾਂ ਉਹ
ਉਹ ਬਹੁਤ
ਉਹ ਵੀ ਚੱਲ ਰਹੀ ਹੈ
ਜਦੋਂ ਕਹਿੰਦਾ ਹਾਂ ਬਈ ਤੂੰ ਤਾਂ ਬਹੁਤ ਵਧੀਆ ਬੰਦਾ ਹੈ
ਚੱਲ ਰਿਹਾ ਹੈਗਾ
ਹਾਂ
ਉਹ
ਹਾਂ ਉਹ ਬਹੁਤ ਚੱਲ ਰਹੀ ਹੈ ਸ਼ਾਰਟ
ਮਤਲਬ ਕਾਤੇ ਸ਼ਾਰਟ ਚੱਲ ਰਿਹਾ ਉਹ
ਉਹ ਸ਼ਾਰਟ ਉਹਤੇ ਪਾ ਰਹੀਆਂ
ਸ਼ਾਰਟ
ਨਹੀਂ ਵਲੌਗ ਹੀ ਬਣਾ ਰਹੇ
ਨੇ ਇੰਸਟਾ ਤੇ
ਵੀ ਚੱਲ ਰਿਹਾ ਉਹ ਤੇ ਵੀਡੀਓ ਵੀ ਬਹੁਤ ਚੱਲ ਰਹੀ
ਸੀ ਯਾਰ
ਧੂਤੇ ਨੇ ਆ
ਹੈ ਹਾਂ
ਹੈ
ਉਹਦਾ ਕੀ ਬਲੌਗ ਚ ਕੱਟੀ ਹੋਈ ਆ ਉਹ ਹੈ
ਲੋਕ ਆਪ ਆਪ
ਵਲੌਗ ਚੋਂ
ਬਲੌਗ ਚ ਕੱਟੀ ਹੋਈ ਆ
ਮਿੱਟੀ
ਵਲੌਗ ਚੋਂ
ਮੈਂ
ਵਾਲੇ ਚੋਂ
ਵਲੌਗ ਚੋਂ
ਕਿਹਾ ਸੀਗਾ ਪਹਿਲਾਂ ਤੂੰ ਮੇਰੇ ਮੂਹਰੇ ਕੈਮਰਾ ਕਰ ਲਿਆ ਕਰ
ਆ ਇੱਕ ਦੂਜੇ ਕਿੱਥੇ
ਹਾਂ
ਇੱਕ ਦੂਜੇ ਦੇ ਮੂੰਹ ਨਹੀਂ ਕਰ ਲੈਂਦੇ ਨੇ
ਹੋਰ ਜੇ ਮੈਂ ਕੈਮਰਾ ਕਰੂੰ ਪਹਿਲਾਂ ਮੇਰੇ ਮੂੰਹ ਕੋਲ ਕੈਮਰਾ ਕਰ ਲੂ ਵੀ ਦੱਸ ਤੇਰਾ ਮੂੰਹ ਦਿਖਾਉਣੀ ਆ ਮੈਂ ਕਿਸੇ ਨੂੰ
ਹਾਂ
ਯਾਰ ਪਤਾ ਕੀ ਹੈ ਐ ਆ ਵੀ ਠੀਕ ਹੈ ਯਾਰ ਬਲੌਗ
ਰੱਜੀ।
ਸਾ- ਸਾਡੇ ਮੇਨ ਆਰਟਿਸਟ
ਆਪਦੇ ਠੀਕ ਆ ਆਪਦੀ ਸਿਸਟਮ
ਵਧੀਆ ਯਾਰ ਆ ਉਹੀ ਤਾਂ ਗੱਲ ਆ
ਨੇਗੇ ਮੀਤੀ ਹੁਣੀ ਜੀ
ਨਾ
ਮਿੱਤੀ ਹੋਈ ਹਾਂ
ਤੇ ਮੀਤੀ ਹੁਣੀ ਅਹ, ਪਿੰਡੀ ਵਾਲਾ ਵੀਰਾ
ਨਾ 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 ਵੀ ਐ ਨਹੀਂ ਕਹਿਣਾ ਚਾਹੀਦਾ ਜੇ ਯਾਰ ਮੈਂ ਅੱਜ ਦੇ ਟਾਈਮ ਹੈਗੀ ਆ ਕੁਛ ਮੈਂ ਨਹੀਂ ਕਹਿੰਦੀ ਮੈਂ ਕੁਛ ਹੈਗੀ ਆ ਲੋਕਾਂ ਦੇ ਭਾਣੇ ਜੇ ਮੈਂ ਕੁਛ ਹੈਗੀ ਆ ਤੁਹਾਡੇ ਕਰਕੇ ਜੇ ਤੁਸੀਂ ਮੈਨੂੰ
ਅਹ ਵਿੱਚ ਵਿੱਚ ਇੱਕ
ਨਹੀਂ ਨਹੀਂ
ਤੁਹਾਡੀਆਂ
ਮਿੰਟ ਇੱਕ
ਬਈ ਸਾਰੀ
ਆਪਦੀਆਂ ਮਿਹਨਤਾਂ ਨੇ ਵੀਰੇ ਜੀ
ਇੱਕ ਮਿੰਟ ਸਿਮੂ ਪਤਾ ਕੀ ਹੈ ਵਿੱਚ ਪਤਾ ਕੀ ਹੈ ਮੈਂ ਬਹੁਤ ਬੰਦੇ ਦੇਖੇ ਨੇ
ਹਾਂ
ਹਮ।
ਵੀ ਜਿਹੜੇ ਐ ਕਹਿੰਦੇ ਵੀ ਯਾਰ ਐ ਕਰਕੇ ਵੀ ਯਾਰ ਆਹ ਨਹੀਂ ਵੀ ਆਪਾਂ ਬਲੌਗ ਨਹੀਂ ਬਣਾਉਣਾ ਹੈਗਾ ਇੰਟਰਜੈਕਸ਼ਨ ਤੇ ਬਾਈ ਸਾਨੂੰ ਪੂਰੀ ਖੁੱਲ੍ਹ ਹੈ
ਹਾਂ
ਯਾਰ ਮੈਂ ਕਹਿਣੀ ਆ ਇਹ ਕਹਿੰਦੇ ਹੀ
ਸਾਨੂੰ ਕੋਈ ਰੋਕਦਾ
ਪੂਰੀ ਖੁੱਲ੍ਹ ਹੈ ਤਾਂ
ਨਹੀਂ ਹੈਗੇ ਤੁਸੀਂ
ਹੀ ਨਹੀਂ ਵੀ ਵਲੌਗ
ਕਹਿੰਦਾ ਕਹਿੰਦਾ ਵੀ
ਕਹਿੰਦੇ ਹੀ ਨਹੀਂ।
ਬਣਾਓ
ਲਾ ਲਓ ਯਾਰ
ਇੱਥੇ ਕਹਿੰਦੇ ਹੁੰਦੇ ਨੇ ਬਣਾ ਲਿਆ ਕਰੋ ਕੁਛ
ਸਾਨੂੰ ਆ ਉਰੇ ਉਰੇ ਆ ਕੇ ਹਨਾ ਐ ਪੁੱਛਦੇ ਹੁੰਦੇ ਨੇ ਤੇਰਾ ਚੈਨਲ ਮੋਨੋਟਾਈਜ਼ ਹੋ ਗਿਆ?
ਗੁਰੂ ਪਤਾ ਹਾਂ
ਆਉਣ ਲੱਗੀ ਪੇਮੈਂਟ ਲਿਆ ਫੜਾ ਪੇਮੈਂਟ ਦੇ ਦੇ।
ਹਾਂ ਲੈ ਉਰੇ ਫੜਾ
ਸੱਚੀ ਗੱਲ ਆ ਗੁਰੂ ਐ ਨਹੀਂ ਕਹਿੰਦਾ ਵੀ ਤੁਸੀਂ ਰੀਲਾਂ ਕਿਉਂ ਪਾਉਣੇ ਹੋ ਕੱਟ ਕੇ ਜਾਂ
ਹਾਂ ਰੀਲਾਂ ਦਾ ਜਾਂ
ਹੂੰ
ਫਿਰ ਤੁਸੀਂ ਬਲੌਗ ਕਿਉਂ ਪਾਉਣੇ ਹੋ?
ਉਹ ਕਿਉਂਕਿ ਯਾਰ ਮੈਨੂੰ ਮੈਨੂੰ ਇੱਕ ਮੈਨੂੰ ਇੱਕ ਗੱਲ ਦਾ ਬਈ ਜੇ ਆਪਾਂ ਰੀਲਾਂ ਮੰਨ ਕੇ ਚੱਲੋ ਆਪਣੇ YouTube ਤੇ ਆਪਣੇ ਪਾਤਾ ਵਲੌਗ
ਉਹ ਤਾਂ ਖੁਦ ਕਹਿੰਦਾ ਵੀ ਪਾਇਆ ਕਰੋ ਰੀਚਾਂ ਬਣਦੀਆਂ ਨੇਗੀਆਂ
ਹਾਂ।
ਜੇ ਉਹ ਤੇ ਨਹੀਂ ਚੱਲਿਆ ਜੇ ਆਪਣੇ ਉਹੀ Facebook ਤੇ ਪਾਤਾ ਕੀ ਪਤਾ ਉਧਰ
ਹੁਣ ਮੇਰੀ ਗੱਲ ਸੁਣੋ
ਉਹੀ ਆ ਫਰੀ ਦੀ ਪ੍ਰਮੋਸ਼ਨ ਆ ਯਾਰ ਉਹ।
ਚੱਲ ਪਏ ਉਹ ਯਾਰ ਉਹਦੇ ਬਸ ਐਂ ਦੋਨੇ ਜੋੜ ਕੇ ਬਸ ਐਂ ਹੀ ਹੁੰਦੇ ਨੇ ਐ ਐਂ ਘੁੰਮਦੀ ਫਿਰੀ ਜਾਂਦੇ
ਜੇ ਤੁਸੀਂ ਕਿਸੇ
ਉਹਨੂੰ ਐਵੇਂ ਜੇ ਡਿੱਗ ਜਾ ਹੱਥਾਂ 'ਚ ਲੱਗ ਜਾ।
ਕਿ ਰਾਉਣਾ ਮੇਰੀ ਭੂਆ ਮੈਂ ਕਾ ਮੇਰੀ ਭੂਆ ਦੇ
ਲੈ ਉਹ ਮੈਕ ਦਿਓ ਮੈਨੂੰ ਮੈਕ ਡੱਬੀ ਫੜਾ।
ਇਹ ਕਿਵੇਂ ਛੱਡਦਾ ਤੂੰ ਫੋਨ ਨੂੰ
ਮੁੰਡੇ ਨੇ ਕੀ ਮੇਰੀ ਭੂਆ ਦੇ ਮੁੰਡੇ ਦੀ ਕੁੜੀ ਦਾ ਇਕੱਠਿਆਂ ਦਾ ਵਿਆਹ ਸੀਗਾ ਠੀਕ ਹੈ ਡੀਜੇ ਵਾਲੇ ਚੱਲ ਵੀ ਆਪਦੇ ਸੀ ਬੰਦੇ
ਆ ਜਾ ਸ਼ੂਟ ਕਰਦਾ। ਲੈ ਨਿੱਪੀ ਤੂੰ ਫੜਾ।
ਆ ਗਈ
ਡੀਜੇ ਵਾਲੇ ਬੰਦੇ ਆਪਦੇ ਸੀ ਪੰਜ ਪੰਜ ਸੌ ਦੇ ਨੋਟ ਦੀ
ਲੈ ਵੀ ਕਰਾਈ ਹੋਈ ਆ
ਕਿਹਨੇ ਮੈਨੇ ਹਾਂ
ਕਾਪੀ ਉਹ ਹਾਂ ਕਾਪੀਆਂ ਹੀ ਸਾਰੀ ਖੜੇ ਤੇ ਹੀ ਕਾਪੀਆਂ ਉਹਦਾ ਬਾਅਦ ਚ ਸਾਡਾ ਲਾਣਾ ਇਕੱਠਾ ਕਰਦਾ ਫਿਰ
ਹੁਣ ਤਾਂ ਦੀ ਗੱਲ ਨਹੀਂ ਤੂੰ ਤਾਂ
ਪੈਸੇ ਲੱਗੇ ਨੇ ਦੀਪੂ ਦਾ
ਕਹਿੰਦੇ ਅਸੀਂ ਡੀਜੇ ਵਾਲੇ ਖੁਸ਼ੀ ਚੜ ਗਈ ਵੀ ਐਡੋ ਐਡੋ ਵੱਡਾ ਪ੍ਰੋਗਰਾਮ ਕੋਈ ਮਿਲੀ ਨਹੀਂ ਹੈਗਾ ਪੰਜ ਪੰਜ ਸੌ ਦੀ ਸੱਟ ਰਿਹਾ ਉਹਨਾਂ ਦੇ ਵਾਪਸ ਲਈ ਵੀ ਭਰਾ ਦੇ ਹੋ
ਜੱਸ ਨੂੰ ਤਾਂ ਦੀ ਯਾਰ ਜੱਸ ਨੂੰ
ਉਹ ਯਾਰ ਉਹਨੇ ਕਰਵਾਈ ਸੀ ਉਹਦੇ
ਯਾਰ ਵੀ ਇਹ ਤਾਂ ਸੈੱਟ ਹੋਣੇ
ਜਿਵੇਂ ਬਈ ਮੇਰਾ ਮਾਸੜ ਆ
ਐਕਚੁਅਲੀ ਲੈਂਜ
ਨਹੀਂ
ਡੱਕ ਕੇ ਸਾਂ ਤੂੰ ਆਇਆ ਸੀ ਜਦੋਂ ਮੈਂ
ਪੈਣਾ ਸੀ ਇੱਕ।
ਤੇ ਕੋਲ ਮੈਂ ਕਿਹਾ ਨਾਲ ਮਾਰੀ
ਮੋਰਨੀ ਵਾਲਾ ਸੂਟ ਪਾ ਕੇ ਆਈ ਸੀ? ਆਇਆ ਸੀ?
ਹਾਂ
ਪਤਾ ਨਹੀਂ ਮੈਂ ਕਿਹੜੇ ਰੰਗ ਦਾ ਸੂਟ ਪਾਇਆ ਸੀ।
ਮੋਰ ਰੰਗਾ ਜਿਹਦੇ ਮੋਰ ਬਣਿਆ ਹੋਇਆ ਸੀ ਉਹਦੀ ਕਰੀਮ ਜਿਹਾ ਕਲਰ ਸੀ।
ਮੋਰ ਹਾਂ।
ਇਹਨੇ ਬਲੌਗ ਦੇਖਿਆ ਤੀ ਇਹ ਆਪ ਤਾਂ ਆਇਆ ਨਹੀਂ
ਉਹਦੇ
ਕੌਣ ਪੂਰੀ ਤਾਂ ਹੈਗਾ ਸੀ ਮੈਂ
ਤੀ ਤੂੰ ਨਹੀਂ ਆਇਆ ਤੀ ਤੂੰ।
ਉਹਦੇ ਉਹਦੇ ਮੈਨੂੰ ਨਜ਼ਰ ਲੱਗ ਗਈ ਹੁਣ ਮੈਂ ਪਹਿਲਾਂ ਤਾਂ ਆਪਦੀ ਨਜ਼ਰ ਤਾਰਦਾ
ਪੂਰੀ ਸੀ। ਉਹ ਜਿੱਦਣ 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 ਜੱਸ ਕਹਿੰਦਾ ਸੀ ਕਹਿੰਦਾ ਆਹ ਕਹਿੰਦਾ ਮੋਰ ਦੀ ਪੂੰਛ ਹੈ।
ਉਹਨਾਂ ਜਦ ਫਸਾਲੀ ਸੀ ਤਾਂ ਹਾਂ।
ਕਿੰਨੇ ਵਾਰੀ ਹੋ ਗਿਆ ਦੋ ਵਾਰੀ?
ਦੋ ਵਾਰੀ ਹੋ ਗਿਆ।
ਤਿੰਨ ਵਾਰੀ? ਚਾਰ ਵਾਰੀ? ਪੰਜ ਵਾਰੀ? ਛੇ ਵਾਰੀ? ਆ ਦੋ ਵਾਰੀ ਤੇਰੀ ਤਾਂ। ਸੱਤ ਵਾਰੀ ਛੇ ਵਾਰੀ ਹਾਂ ਸੱਤ ਵਾਰੀ।
ਸੱਤ ਵਾਰੀ। ਹਾਂ
ਚਿੱਟੀ ਹੋ ਗਈ।
ਨਾ ਬਈ
ਚਿੱਟੀ ਹੋ ਗਈ।
ਹਾਏ ਦੱਬ ਦੱਬ ਤਾਂ ਦੱਬ ਦੱਬ ਤਾਂ ਨਾ ਟੀਚਰਾਂ ਕੱਢਤਾ ਚਿੱਟੀ ਤਾਂ ਹੋ ਗਈ ਹੈ
ਦਿਖਾਈ ਚਿੱਟੀ ਹੋ ਗਈ ਦਿਖਾਈ ਚਿੱਟੀ ਹੋ ਗਈ ਹੋ ਗਈ ਚਿੱਟੀ ਏ ਤੈਨੂੰ ਨਜ਼ਰ ਲੱਗੀ ਹੋਈ ਸੀ ਹੋਰ
ਓਏ।
ਤਾਂ ਹੀ ਤਾਂ ਹੱਥ ਦੜਾਈ ਬੈਠੀ ਹੈ
ਟੀਚਰਾਂ ਕੱਢਤਾ ਦੇਖੀ।
ਹੋਰ ਬਸ ਅਸੀਂ ਗੋਲੀ ਵੱਜ-
ਸ਼ੀਸ਼ੇ ਕੋਲ ਨਜ਼ਰ ਲਾ।